ਫਾਜ਼ਿਲਕਾ ਦੇ ਪਿੰਡ ਨਵਾਂ ਸਲੇਮਸ਼ਾਹ ਦੇ ਵਿੱਚ ਘਰ ਦੇ ਅੰਦਰ ਚੱਲ ਰਿਹਾ ਸੀ ਰੀਤਾਂ ਦਾ ਪ੍ਰੋਗਰਾਮ। ਮੁੰਡਿਆਂ ਨੇ ਡੀਜੇ ਤੇ ਆ ਕੇ ਕੀਤੀ ਹੁੱਲੜਬਾਜੀ, ਕੀਤੀ ਤੋੜ-ਫੋੜ, ਇੱਕ ਵਿਅਕਤੀ ਹੋਇਆ ਜ਼ਖਮੀ। ਫਾਜ਼ਿਲਕਾ ਦੇ ਪਿੰਡ ਨਵਾਂ ਸਲੇਮਸ਼ਾਹ ਦਾ ਮਾਮਲਾ ਹੈ, ਜਿੱਥੇ ਘਰ ਦੇ ਅੰਦਰ ਰੀਤਾਂ ਦਾ ਪ੍ਰੋਗਰਾਮ ਚੱਲ ਰਿਹਾ ਸੀ ਅਤੇ ਲੋਕਾਂ ਵੱਲੋਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀ। ਪੜੋਸੀਆਂ ਵੱਲੋਂ ਆ ਕੇ ਹੁੱਲੜਬਾਜੀ ਕੀਤੀ ਗਈ ਅਤੇ ਡੀਜੇ ਦੇ ਸਮਾਨ ਦੇ ਨਾਲ ਭੰਨਤੋੜ ਕੀਤੀ ਗਈ ਅਤੇ ਰੋਕਣ ਤੇ ਇੱਥੇ ਲੜਾਈ ਝਗੜਾ ਵੀ ਕੀਤਾ ਗਿਆ, ਜਿਸ ਦੇ ਵਿੱਚ ਕੁਝ ਵਿਅਕਤੀਆਂ ਨੂੰ ਮਾਮੂਲੀ ਸੱਟਾਂ ਲੱਗੀਆਂ, ਜਦਕਿ ਇੱਕ ਵਿਅਕਤੀ ਜ਼ਖਮੀ ਹੋ ਗਿਆ ਹੈ, ਜਿਸ ਨੂੰ ਉਪਚਾਰ ਦੇ ਲਈ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਜਾਣਕਾਰੀ ਦਿੰਦੇ ਹੋਏ ਪਿੰਡ ਨਵਾਂ ਸਲੇਮਸ਼ਾਹ ਦੇ ਨਿਵਾਸੀਆਂ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਵਿੱਚ ਵਿਆਹ ਦੀਆਂ ਰੀਤਾਂ ਦਾ ਪ੍ਰੋਗਰਾਮ ਚੱਲ ਰਿਹਾ ਸੀ ਅਤੇ ਲੜਕੀਆਂ ਵੱਲੋਂ ਡੀਜੇ ਤੇ ਡਾਂਸ ਕੀਤਾ ਜਾ ਰਿਹਾ ਸੀ ਅਤੇ ਕੁਝ ਲੋਕ ਆ ਕੇ ਹੁੱਲੜਬਾਜੀ ਕਰਨ ਲੱਗ ਪਏ ਅਤੇ ਉਹਨਾਂ ਵੱਲੋਂ ਇੱਥੇ ਡੀਜੇ ਦੇ ਸਮਾਨ ਦੇ ਨਾਲ ਤੋੜਫੋੜ ਵੀ ਕੀਤੀ ਗਈ ਅਤੇ ਰੋਕਣ ਤੇ ਕੁਝ ਵਿਅਕਤੀਆਂ ਨੂੰ ਜ਼ਖਮੀ ਵੀ ਕਰ ਦਿੱਤਾ ਗਿਆ, ਜਿਨ੍ਹਾਂ ਦੇ ਵਿੱਚੋਂ ਇੱਕ ਵਿਅਕਤੀ ਨੂੰ ਸਿਵਲ ਹਸਪਤਾਲ ਦੇ ਵਿੱਚ ਉਪਚਾਰ ਦੇ ਲਈ ਭਰਤੀ ਕਰਵਾਇਆ ਗਿਆ ਹੈ। ਉਹਨਾਂ ਨੇ ਦੱਸਿਆ ਕਿ ਪ੍ਰੋਗਰਾਮ ਦੇ ਵਿੱਚ ਹੰਗਾਮਾ ਕੀਤਾ ਗਿਆ ਅਤੇ ਅੱਜ ਤੜਕੇ ਵੀ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ, ਜਿਸ ਦੇ ਚਲਦਿਆਂ ਪਿੰਡ ਵਾਸੀਆਂ ਦੇ ਵਿੱਚ ਖਾਸਾ ਰੋਸ ਦੇਖਣ ਨੂੰ ਮਿਲ ਰਿਹਾ ਹੈ ਅਤੇ ਉਹਨਾਂ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਜੀ, ਕੀ ਨਾਮ ਹੈ ਤੁਹਾਡਾ ਜੀ?
ਸੋਮਾ ਰਾਣੀ।
ਕੀ ਮਾਮਲਾ ਕੀ ਹੈ ਜਿਹੜੀ ਤੋੜ ਫੋੜ ਹੋਈ ਘਰ 'ਚ ਤੁਹਾਡੇ?
ਬਸ ਰਾਤ ਆ ਗਏ ਸੀਗੇ ਐਵੇਂ, ਬਸ ਐਮਰਜੈਂਸੀ ਕਰਦੇ ਸੀ, ਕੁੜੀਆਂ ਨੱਚੀ ਜਾਂਦੀਆਂ ਸੀ, ਵਿੱਚ ਆ ਕੇ ਨੱਚਦੇ ਸੀ ਤੇ ਬਸ ਮੇਰੇ ਘਰ ਵਾਲੇ ਨੇ ਰੋਕਿਆ ਸੀਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ, ਕੁੜੀਆਂ ਨੱਚੀ ਜਾਂਦੀਆਂ ਨੇ, ਰੱਜੇ ਹੋਏ ਸੀਗੇ ਨਸ਼ੇ ਨਾਲ। ਤੇ ਇੱਥੋਂ ਬਸ ਇਹ ਕਹਿੰਦਾ ਸੀ ਡੀਜੇ ਬੰਦ ਮੈਂ ਕਰ ਦੇਣਾ, ਤੁਸੀਂ ਨਾ ਨੱਚੋ, ਜੇ ਨੱਚਣਾ ਤਾਂ ਫਿਰ ਬਾਅਦ ਚ ਨੱਚ ਲਿਓ, ਕੁੜੀਆਂ ਨੱਚੀ ਜਾਂਦੀਆਂ ਨੇ। ਉਸ ਤੋਂ ਬਾਅਦ ਇਹਦੇ ਗਲ ਪੈ ਗਏ ਨੇ, ਕਿਰਪਾਨਾਂ ਲੈ ਕੇ ਆ ਗਏ ਨੇ, ਬਹੁਤ ਨੁਕਸਾਨ ਸਾਡਾ ਕਰ ਗਏ ਨੇ। ਸਾਨੂੰ ਕਿਰਪਾਨਾਂ ਨਾਲ ਵੱਢਦੇ ਸੀ, ਬੱਚੇ ਸਾਡੇ ਅੰਦਰ ਸੀ, ਅਸੀਂ ਬੂਹਾ ਲਾ ਲਿਆ ਸੀ, ਭੱਜ ਭੱਜ ਅੰਦਰ ਵੜਦੇ ਸੀਗੇ। ਹਾਂਜੀ, ਸਵੇਰੇ ਵੀ ਆਏ ਸੀ, ਸਵੇਰੇ ਵੀ ਕਹਿੰਦੇ ਸੀ ਤੁਹਾਡੀ ਪਾਰਟੀ ਨਹੀਂ ਚੱਲਣ ਦੇਣੀ, ਅਸੀਂ ਤੁਹਾਨੂੰ ਗੋਲੀ ਮਾਰ ਦਿਆਂਗੇ, ਉਹ ਕਰ ਦਿਆਂਗੇ, ਤੁਹਾਡੇ ਅਸੀਂ ਕਈ ਕਰ ਦਾਂਗੇ। ਬਹੁਤ ਹੀ ਬੋਲ ਗਏ ਨੇ, ਬਹੁਤ ਹੀ ਸਾਡਾ ਨੁਕਸਾਨ ਕਰਕੇ ਗਏ ਸੀਗੇ।
ਕਿੱਥੇ ਦੇ ਰਹਿਣ ਵਾਲੇ ਨੇ ਜੀ ਉਹ?
ਨਵਾਂ ਸਲੇਮਸ਼ਾਹ ਜੀ।
ਤੁਹਾਡੇ ਪੜੋਸੀ ਨੇ ਕੋਈ?
ਹਾਂਜੀ, ਪੜੋਸੀ ਨੇ, ਸਾਡੇ ਪਿੱਛੇ ਘਰ ਹੈ ਉਹਨਾਂ ਦੇ।
ਤੁਸੀਂ ਵਿਆਹ 'ਚ ਇਨਵਾਈਟ ਕੀਤਾ ਸੀ ਉਹਨਾਂ ਨੂੰ?
ਨਹੀਂ ਜੀ।
ਆਪਣੇ ਆਪ ਆਏ ਸੀਗੇ ਜੀ?
ਹਾਂਜੀ, ਬਸ ਪੀਤੀ ਖਾਧੀ ਸੀਗੀ ਇਹਨਾਂ ਦੇ ਨਸ਼ੇ 'ਚ ਤੇ ਆ ਗਏ ਸੀਗੇ।
ਕਿੰਨਾ ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
ਬਹੁਤ ਹੀ ਹੋ ਗਿਆ ਨੁਕਸਾਨ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਨੇ ਵੀ ਜੋ ਹੋ ਸਕਦਾ ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ।
ਤੁਹਾਡੇ ਕੋਲ ਜ਼ਖਮੀ ਹੋਏ ਜੀ ਬੰਦੇ?
ਹਾਂਜੀ, ਹੋਏ ਸੀ।
ਕਿੰਨੇ ਬੰਦੇ ਜ਼ਖਮੀ ਨੇ?
ਪੰਜ ਬੰਦੇ। ਨਾਨੇ ਮੇਰੇ ਨੂੰ ਕਿਰਪਾਨ ਮਾਰੀ ਸੀ, ਬਾਂਹ ਤੇ ਵੱਜੀ ਉਹਦੇ।
ਪੁਲਿਸ ਨੂੰ ਦਿੱਤੀ ਸੂਚਨਾ?
ਹਾਂਜੀ, ਦਿੱਤੀ ਸੀ।
ਆਈ ਸੀ ਪੁਲਿਸ?
ਹਾਂਜੀ, ਰਾਤ ਆਈ ਸੀਗੀ ਪੁਲਿਸ। ਫਿਰ ਉਹ ਭੱਜ ਗਏ ਸੀ ਉਹਦੇ ਘਰੋਂ, ਉਹਦੇ ਮੰਮੀ, ਉਹਦੀ ਭੈਣ ਨੇ ਕਹਿਤਾ ਸੀ ਪੁਲਿਸ ਆ ਗਈ, ਤੁਸੀਂ ਭੱਜ ਜਾਓ, ਭੱਜ ਜਾਓ।
ਕੀ ਕਾਰਵਾਈ ਕੀਤੀ ਪੁਲਿਸ ਨੇ?
ਹਾਂਜੀ, ਉਹਨਾਂ ਭਜਾਤਾ ਸੀਗਾ। ਹਾਂਜੀ।
ਮੁੰਡੇ ਕਿੱਥੇ ਦੇ ਰਹਿਣ ਵਾਲੇ ਹੋ?
ਨਵਾਂ ਸਲੇਮਸ਼ਾਹ ਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਜਸਪਾਲ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਹੋ ਜੀ?
ਨਵਾਂ ਸਲੇਮਸ਼ਾਹ ਪਿੰਡ ਜੀ।
ਇਹ ਆਪਣਾ ਘਰ ਹੈ ਜੀ? ਇਹ ਤੋੜ ਫੋੜ ਕਿਸ ਤਰ੍ਹਾਂ ਹੋਈ ਆਪਣੇ ਘਰ?
ਹਾਂਜੀ, ਆਪਣਾ ਘਰ ਜੀ। ਇਹ ਆਦੇ ਮੁੰਡੇ ਦੀਆਂ ਮੈਂ ਰੀਤਾਂ ਕਰ ਰਿਹਾ ਸੀ ਜੀ, ਤੇ ਇੱਥੇ ਨਾਲ ਦੇ ਗੁਆਂਢੀ ਹੈਗੇ ਨੇ ਜੀ, ਉਹ ਲੜਕੀਆਂ ਨੱਚ ਰਹੀਆਂ ਸੀ ਤੇ ਵਿੱਚ ਆ ਕੇ ਬਦਤਮੀਜ਼ੀ ਕਰਕੇ ਕਰਨ ਲੱਗ ਪਏ ਸੀਗੇ ਤੇ ਕਹਿੰਦੇ ਅਸੀਂ ਆਪਦੀ ਮਰਜ਼ੀ ਨਾਲ ਨੱਚਾਂਗੇ ਜੀ। ਮੈਂ ਕਿਹਾ ਸਾਡੇ ਮੁੰਡੇ ਨਹੀਂ ਨੱਚ ਰਹੇ ਤੇ ਤੁਸੀਂ ਵੀ ਨਾ ਨੱਚੋ, ਬਾਅਦ ਚ ਨੱਚ ਲਿਓ ਜੀ। ਤੇ ਇਸ ਕਰਕੇ ਫਿਰ ਉਹਨਾਂ ਦੰਗਾ ਫਸਾਦ ਕਰਤਾ ਜੀ, ਲੜਾਈ ਕਰਤੀ।
ਕਦੋਂ ਦਾ ਟਾਈਮ ਸੀ ਜੀ?
ਲਗਭਗ 9 ਦਾ ਟਾਈਮ ਸੀਗਾ ਰਾਤ ਦਾ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਸਰ ਬਹੁਤ ਹੋ ਗਿਆ ਜੀ, ਡੀਜੇ ਸਾਰੇ ਤੋੜਤੇ ਨੇ ਤੇ ਪੰਜ ਬੰਦਿਆਂ ਨੂੰ ਵੀ ਸੱਟਾਂ ਵੀ ਲੱਗਤੇ ਨੇ।
ਕਿੰਨੇ ਕੁ ਜਣੇ ਸੀ ਜੀ ਉਹ?
ਬੰਦੇ ਹੈਗੇ ਸੀ ਵੀ 15 ਬੰਦੇ ਹੈਗੇ ਸੀ ਜੀ।
ਜਿਹੜੇ ਨੱਚਣ ਆਏ ਸੀਗੇ ਉਦੋਂ ਕਿੰਨੇ ਸੀ ਉਹ? ਜੋ ਨੱਚਣ ਆਏ ਸੀ ਉਦੋਂ ਕਿੰਨੇ ਜਣੇ ਸੀਗੇ?
ਉਦੋਂ 10 ਬੰਦੇ ਹੈਗੇ ਸੀ ਜੀ।
ਇਹ ਤੁਸੀਂ ਬੁਲਾਏ ਸੀ ਜਾਂ ਆਪਣੇ ਆਪ ਹੀ ਆਏ ਸੀਗੇ?
ਇਹ ਆਪਣੇ ਆਪ ਆ ਗਏ ਸੀ ਜੀ।
ਨੱਚਣ ਲੱਗੇ ਹੈਂ?
ਹਾਂਜੀ।
ਤੁਸੀਂ ਰੋਕਿਆ ਸੀ ਉਹਨਾਂ ਨੂੰ?
ਹਾਂਜੀ, ਰੋਕਿਆ ਸੀ, ਕੋਸ਼ਿਸ਼ ਕੀਤੀ ਸੀ ਪਰ ਰੁਕੇ ਨਹੀਂ ਜੀ।
ਤੇ ਮਸਲਾ ਨਾ ਵੱਧ ਕਿਵੇਂ ਗਿਆ ਇਹ?
ਮਸਲਾ ਸਰ ਪਤਾ ਨਹੀਂ ਕਿਹੜੇ ਹਿਸਾਬ ਤੋਂ ਵੱਧ ਗਿਆ। ਉਹਨਾਂ ਕੋਲ ਕਿਰਚਾਂ ਹੈਗੀਆਂ ਸੀਗੀਆਂ, ਸਾਨੂੰ ਸਿੱਧੇ ਹੀ ਮਾਰਨ ਲੱਗ ਗਏ ਜੀ।
ਬਾਅਦ ਚ ਬੰਦੇ ਬੰਦੇ ਬੁਲਾਏ ਸੀ ਜਾਂ ਪਹਿਲਾਂ ਹੀ ਕਰਕੇ ਆਏ ਸੀ ਕੋਈ ਇੰਤਜ਼ਾਮ?
ਸਰ, ਦੋ ਬੰਦੇ ਤਾਂ ਸਾਡੇ ਸਾਹਮਣੇ ਹੈਗੇ ਸੀਗੇ, ਪਰ ਪਿੱਛੇ ਖੜੇ ਹੋਣ ਤਾਂ ਸਾਨੂੰ ਅਚਾਨਕ ਕਹਿ ਨਹੀਂ ਸਕਦੇ ਜੀ। ਹਾਂਜੀ।
ਤੁਸੀਂ ਬੁਲਾਏ ਸੀ ਵਿਆਹ ਦੇ ਵਿੱਚ ਕਿ ਵੈਸੇ ਆ ਗਏ ਸੀ ਉਹ?
ਨਹੀਂ, ਵੈਸੇ ਹੀ ਆ ਗਏ ਸੀ।
ਕਿੱਥੇ ਦੇ ਰਹਿਣ ਵਾਲੇ ਨੇ ਉਹ?
ਨਵਾਂ ਸਲੇਮਸ਼ਾਹ ਜੀ।
ਲੜਕੇ ਜਿਹੜੇ?
ਹਾਂਜੀ, ਨਵੇਂ ਸਲੇਮਸ਼ਾਹ ਦੀ ਜੀ, ਗੁਆਂਢੀ ਸਾਡੇ ਜੀ।
ਤੇ ਕਿੰਨੇ ਕੁ ਬੰਦਿਆਂ ਨੂੰ ਸੱਟਾਂ ਵੱਜੀਆਂ ਤੁਹਾਡੀਆਂ ਹੁਣ?
ਸਾਡੇ ਪੰਜ ਬੰਦੇ ਨੂੰ ਵੱਜੀ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਪ੍ਰਦੂਸ਼ਣ ਤਾਂ ਅਸੀਂ ਇਹ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਕਿੱਥੇ ਦਾ ਮਾਮਲਾ ਹੈ ਜੀ? ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਸ਼ਬੇਗ ਸਿੰਘ ਹੈ, ਪਿੰਡ ਨਵਾਂ ਸਲੇਮਸ਼ਾਹ ਦਾ ਰਹਿਣ ਵਾਲਾ।
ਸੁਬੇਗ ਸਿੰਘ ਜੀ, ਇਹ ਜਿਹੜਾ ਝਗੜਾ ਹੋਇਆ ਇਹਦੇ ਬਾਰੇ ਕੀ ਕੋਈ ਜਾਣਕਾਰੀ ਤੁਹਾਡੇ ਕੋਲ?
ਇਹ ਰਾਤ ਲਗਭਗ 10 ਵਜੇ ਮੈਨੂੰ ਫੋਨ ਗਿਆ ਸੀ। ਮੈਂ ਤੇਜਾ ਰਵੇਲਾ ਪਿੰਡ ਦੇ ਵਿੱਚ ਮੀਟਿੰਗ ਲਗਾ ਰਿਹਾ ਸੀ ਤੇ ਇਹਨਾਂ ਦਾ ਫੋਨ ਗਿਆ ਵੀ ਸ਼ਬੇਗ ਜੀ, ਇਸ ਤਰ੍ਹਾਂ ਸਾਡੇ ਰੀਤਾਂ ਰੱਖੀਆਂ ਹੋਈਆਂ ਸੀ ਬੱਚੇ ਦੀਆਂ, ਸਵੇਰੇ ਸਾਡੀ ਪਾਰਟੀ ਹੈ ਤੇ ਰਾਤ ਸਮੇਂ ਗੁਆਂਢੀ ਜਿਹੜੇ ਨੇ ਉਹ ਸਾਡੇ ਲੜਕੀਆਂ ਦੇ ਵਿੱਚ ਆ ਕੇ ਛੇੜਖਾਨੀ ਕਰਦੇ ਸੀ, ਸਾਊਂਡ ਤੇ ਨੱਚ ਰਹੀਆਂ ਸੀ ਤੇ ਜਿਹਦੇ ਕਾਰਨ ਉਹਨਾਂ ਨੇ ਆ ਕੇ ਸਾਡੇ ਪਰਿਵਾਰ ਤੇ ਹਮਲਾ ਕਰ ਦਿੱਤਾ ਤੇ ਸਾਨੂੰ ਬੰਦੀ ਬਣਾਇਆ ਹੋਇਆ ਅੰਦਰ ਤੇ ਸਾਨੂੰ ਵੱਢਣਾ ਚਾਹੁੰਦੇ ਨੇ। ਤਾਂ ਮੈਂ ਨਾਲੋਂ ਨਾਲ ਤੁਰੰਤ SHO ਫਾਜ਼ਿਲਕਾ ਨੂੰ ਫੋਨ ਲਾਇਆ ਤਾਂ ਉਹ ਕਹਿੰਦਾ ਮੈਂ ਤੁਰੰਤ ਹੁਣ ਹੀ ਕਾਰਵਾਈ ਕਰਦਾ, ਪੁਲਿਸ ਭੇਜਦਾ। ਪਰ ਜਦੋਂ ਕੋਈ ਸਮਾਂ ਪੁਲਿਸ ਨਹੀਂ ਪਹੁੰਚੀ ਤਾਂ ਮੈਂ ਦੁਬਾਰਾ DSP ਫਾਜ਼ਿਲਕਾ ਸ਼ਬੇਗ ਸਿੰਘ ਨੂੰ ਫੋਨ ਲਾਇਆ, ਮੈਂ ਕਿਹਾ ਸਰ ਇਸ ਤਰ੍ਹਾਂ ਹੈ ਵੀ ਉੱਥੇ ਕੋਈ ਹਾਲਾਤ ਜ਼ਿਆਦਾ ਖਰਾਬ ਹੋ ਗਿਆ, ਕੋਈ ਬੰਦਾ ਨੁਕਸਾਨਾ ਗਿਆ ਤਾਂ ਬਾਅਦ ਵਿੱਚ ਆਪਣੀ ਪੁਲਿਸ ਜਾਵੇਗੀ। ਤਾਂ DSP ਨੇ ਤੁਰੰਤ ਜਿਹੜਾ ਫੋਨ ਲਾ ਕੇ SHO ਨੂੰ ਕਿਹਾ ਤੇ ਪੁਲਿਸ ਇੱਥੇ ਪਹੁੰਚੀ ਹੈ। ਪਰ ਜਦੋਂ ਪੁਲਿਸ ਪਹੁੰਚਦੀ ਹੈ ਤੇ ਇਹਨਾਂ ਦੇ ਕਹਿਣ ਮੁਤਾਬਕ ਵੀ ਉਹਨਾਂ ਦੇ ਪਰਿਵਾਰ ਜਿਹੜੇ ਨੇ ਲੇਡੀਜ਼, ਉਹ ਉਹਨਾਂ ਨੂੰ ਕਹਿੰਦੇ ਨੇ ਵੀ ਭੱਜ ਜਾਓ, ਪੁਲਿਸ ਆ ਗਈ, ਤਾਂ ਉਹ ਉਸ ਟਾਈਮ ਭੱਜ ਜਾਂਦੇ ਨੇ। ਸੁਬਾਹ ਫਿਰ ਲਗਭਗ ਇਹਨਾਂ ਦਾ 5 ਵਜੇ ਫੋਨ ਗਿਆ ਵੀ ਸ਼ਬੇਗ ਇਸ ਤਰ੍ਹਾਂ ਸਾਨੂੰ ਸਾਰੀ ਰਾਤ ਨਹੀਂ ਸੌਣ ਦਿੱਤਾ, ਗਾਲਾਂ ਵਗੈਰਾ ਕੱਢਦੇ ਰਹੇ ਆ। ਫਿਰ ਉਸ ਤੋਂ ਬਾਅਦ 6 ਵਜੇ ਉਹੀ ਉਹ ਮੁੰਡਾ ਜਿਹੜਾ ਤੇ ਇਹਨਾਂ ਦੀ ਘਰੇ ਆ ਕੇ ਮੁੜ ਕੁਰਸੀਆਂ ਵਗੈਰਾ ਚਲਾ ਕੇ ਮਾਰਦਾ ਹੈ ਤੇ ਕਹਿੰਦਾ ਮੈਂ ਤੁਹਾਡੀ ਪਾਰਟੀ ਵਗੈਰਾ ਇੱਥੇ ਨਹੀਂ ਚੱਲਣ ਦੇਣੀ, ਤੁਹਾਡਾ ਇਹ ਪ੍ਰੋਗਰਾਮ ਨਹੀਂ ਆਉਣ ਦੇਣਾ। ਇਹ ਸਾਡੇ ਪਿੰਡ ਵਾਸਤੇ ਵੀ ਸ਼ਰਮ ਦੀ ਗੱਲ ਹੈ ਕਿ ਵੱਖ-ਵੱਖ ਪਿੰਡਾਂ ਤੋਂ ਇਹਨਾਂ ਦੇ ਰਿਸ਼ਤੇਦਾਰ ਆਏ ਹੋਏ ਸੀ ਤੇ ਇੰਨੀ ਘਟਨਾ ਜਿਹੜੀ ਕਰਨੀ ਬਹੁਤ ਮਾੜੀ ਗੱਲ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਉਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ।
ਕੀ ਵਜ੍ਹਾ ਕੀ ਹੈ ਝਗੜੇ ਦੀ?
ਵਜ੍ਹਾ ਮੇਨ ਇਹ ਹੈ ਵੀ ਮੰਨ ਕੇ ਚੱਲ ਜਿਹੜਾ ਲੜਕੀਆਂ ਦੇ ਨਾਲ ਛੇੜਛਾੜ ਕਰਦੇ ਸੀ ਤੇ ਸਾਊਂਡ ਤੇ ਉਹ ਕਹਿੰਦੇ ਸੀ ਵੀ ਅਸੀਂ ਵੀ ਨੱਚਣਾ ਹੈ ਵਿੱਚ, ਪਰ ਇਹ ਵੀ ਪਰਿਵਾਰ ਦੇ ਵਿੱਚ ਜੇ ਆਪਣੇ ਲੇਡੀ ਨੱਚ ਰਹੇ ਹੋਣਗੇ ਤਾਂ ਕੌਣ ਦੂਜੇ ਨੂੰ ਮੰਨ ਕੇ ਚੱਲ ਇਸ ਤਰ੍ਹਾਂ ਦੀ ਹਰਕਤ ਕਰਨ ਦੇਵੇਗਾ।
ਇਹ ਮਾਮਲਾ ਕਿੱਥੇ ਦਾ ਜੀ?
ਇਹ ਮਾਮਲਾ ਪਿੰਡ ਨਵਾਂ ਸਲੇਮਸ਼ਾਹ ਦਾ ਹੈ। ਬਕਾਇਦਾ ਉਹਨਾਂ ਦੇ ਘਰੇ ਵੜ ਕੇ ਉਹਨਾਂ ਨੇ ਇਹ ਜਿਹੜੀ ਤੋੜ-ਫੋੜ ਕਰੀ ਹੈ ਔਰ ਉਹਨਾਂ ਦਾ ਮੋਟਰਸਾਈਕਲ ਦਾ ਵੀ ਨੁਕਸਾਨ ਕਰਿਆ, ਡੀਜੇ ਦਾ ਵੀ ਨੁਕਸਾਨ ਕਰਿਆ ਔਰ ਉਹਨਾਂ ਦਾ ਜਿਹੜਾ ਪ੍ਰੋਗਰਾਮ ਹੋਣਾ ਸੀ, ਇਹਨਾਂ ਨੇ ਪਾਰਟੀ ਦਾ ਜਿਹੜਾ ਸਮਾਨ ਤਿਆਰ ਕਰਨਾ ਸੀ, ਉਹ ਵੀ ਤਿਆਰ ਨਹੀਂ ਹੋਇਆ ਔਰ ਹਲਵਾਈਆਂ ਦੇ ਵੀ ਉਹਨਾਂ ਨੇ ਸੱਟਾਂ ਮਾਰੀਆਂ ਨੇ ਜਿਹੜੇ ਇੱਥੋਂ ਦੇ ਮਜ਼ਦੂਰ ਆਏ ਹੋਏ।
ਕਿੰਨੇ ਬੰਦੇ ਜ਼ਖਮੀ ਹੋਏ ਉਹਨਾਂ ਦੇ?
ਇਹਨਾਂ ਦੇ ਕਹਿਣ ਮੁਤਾਬਕ ਪੰਜ ਜਣੇ ਜ਼ਖਮੀ ਹੋਏ ਨੇ, ਜਿਨ੍ਹਾਂ ਵਿੱਚੋਂ ਇੱਕ ਜਣੇ ਨੂੰ ਇਹਨਾਂ ਐਡਮਿਟ ਕਰਾਇਆ ਹੈ। ਜਿਹੜੇ ਐਡਮਿਟ ਹੋਏ ਨੇ, ਉਹ ਬਜ਼ੁਰਗ ਬੰਤਾ ਸਿੰਘ ਹੈਗੇ ਨੇ, ਜਿਹੜੇ ਹਸਪੀਟਲ ਦੇ ਵਿੱਚ ਜਰੇ ਇਲਾਜ।
ਕਿੰਨੀ ਸੱਟਾਂ ਵੱਜੀਆਂ ਉਹਨਾਂ ਨੂੰ?
ਉਹਨਾਂ ਨੂੰ ਜਿਹੜੀ ਇੱਕ ਸੱਟ ਵੱਜੀ ਹੈ, ਜਿਹੜੇ ਕਹਿੰਦੇ ਨੇ ਵੀ ਕਿਰਪਾਨ ਮਾਰੀ ਉਹਨਾਂ ਨੇ।
ਸਿਵਲ ਹਸਪੀਟਲ ਦਾਖਲ ਨੇ?
ਹਾਂ, ਸਿਵਲ ਹਸਪੀਟਲ ਦਾਖਲ ਨੇ।
ਹੋਰ ਕੀ ਕੀ ਨੁਕਸਾਨ ਹੋਇਆ ਇਹਨਾਂ ਦਾ?
ਇਹਨਾਂ ਦਾ ਸਾਊਂਡ ਦਾ ਕਾਫੀ ਉਹ ਨੁਕਸਾਨ ਕਰ ਗਏ ਨੇ ਜਾਂ ਇਹਨਾਂ ਦਾ ਜਿਹੜਾ ਰਸਤ ਵਗੈਰਾ ਉਹ ਡੋਲ ਗਏ ਨੇ ਕੁਝ, ਤੇ ਇੱਕ ਮੋਟਰਸਾਈਕਲ ਜਿਹੜਾ ਹੈ ਉਹਨੂੰ ਉਹਨਾਂ ਨੇ ਤੋੜਤਾ ਹੈ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵੱਲੋਂ ਜਿਹੜਾ ਹੈ, ਮੌਕੇ ਤੇ ਪੁਲਿਸ ਆਈ ਸੀ, ਪਰ ਅੱਜ ਹੁਣ ਤੱਕ ਜਿਹੜੀ ਇਹ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ। ਬਕਾਇਦਾ ਐਸਐਚਓ ਨਾਲ ਹੁਣ ਮੇਰੀ ਗੱਲ ਹੋਈ ਹੈ। ਮੈਂ ਕਿਹਾ ਸਰ, ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਉਹਨਾਂ ਦਾ ਕੋਈ ਪ੍ਰੋਗਰਾਮ ਵੀ ਨਹੀਂ ਹੋਣ ਦੇਣਾ ਚਾਹੁੰਦੇ, ਤੇ ਉਹਨਾਂ ਨੇ ਕਿਹਾ ਵੀ ਅਸੀਂ ਕਾਰਵਾਈ ਕਰਾਂਗੇ, ਸਾਨੂੰ ਜੇ ਕਿਧਰੇ ਮੁੰਡਾ ਦਿਸਦਾ ਤਾਂ ਨਾਲੋਂ ਨਾਲ ਤੁਰੰਤ ਫੋਨ ਕਰੋ, ਤਾਂ ਅਸੀਂ ਉਸੇ ਟਾਈਮ ਜਿਹੜਾ ਉਹਨੂੰ ਚੱਕ ਕੇ ਲੈ ਆਵਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਝਗੜੇ ਜਿਵੇਂ ਹੁੰਦੇ ਨੇ?
ਜਿਹੜੇ ਅਸੀਂ ਇਸ ਤਰ੍ਹਾਂ ਦੇ ਝਗੜੇ ਹੋ ਰਹੇ ਨੇ ਤਾਂ ਬਹੁਤ ਮਾੜੀ ਗੱਲ ਹੈ, ਕਿਉਂਕਿ ਜਦੋਂ ਵੀ ਪ੍ਰੋਗਰਾਮ ਹੁੰਦਾ ਹੈ ਤਾਂ ਕਿਉਂਕਿ ਫਿਰ ਤਾਂ ਕਿਸੇ ਨੂੰ ਕੋਈ ਬੰਦਾ ਬਾਹਰ ਨਿਕਲਣ ਹੀ ਨਹੀਂ ਦੇਵੇਗਾ ਤੇ ਕੋਈ ਪ੍ਰੋਗਰਾਮ ਕਰ ਹੀ ਨਹੀਂ ਪਾਵੇਗਾ। ਜੇ ਇਸ ਤਰ੍ਹਾਂ ਨਸ਼ੇੜੀ ਬੰਦੇ ਕਰਦੇ ਰਹਿਣਗੇ ਤਾਂ ਇਹਨਾਂ ਨੂੰ ਲਗਾਮ ਪਾਣੀ ਚਾਹੀਦੀ ਹੈ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਜਿਹੜੀ ਕਾਨੂੰਨ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਉਹ ਹੋਣੀ ਚਾਹੀਦੀ ਹੈ।